ਹੈਲੋ ਦੋਸਤੋ, ਹਾਜ਼ਰ ਹੋ ਚੁੱਕੇ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਤੁਹਾਡੇ ਆਪਣੇ ਚੈਨਲ Yestvee ਤੇ ਇੱਕ ਨਵੀਂ Video ਦੇ ਨਾਲ। ਦੋਸਤੋ, ਆਪਾਂ ਜਦੋਂ ਜ਼ਿੰਦਗੀ ਦੇ ਵਿਚ ਸੀਰਿਯਸ ਹੋ ਜਾਂਦੇ ਆ ਨਾ, ਤਾਂ ਆਪਾਂ ਬਹੁਤ ਕੁਝ ਪਾ ਲੈਂਦੇ ਆ। ਕਈ ਵਾਰੀ ਆਪਾਂ ਨਾ ਆਪਣੀ ਲਾਈਫ ਨੂੰ ਨਾ ਮਜ਼ਾਕ ਦੇ ਵਿੱਚ ਲੈਂਦੇ ਆ, ਜੋ ਚੱਲ ਰਿਹਾ ਹੁੰਦਾ ਉਹਨੂੰ ਉਵੇਂ ਹੀ ਚੱਲਣ ਦਿੰਦੇ ਆ, ਸੋਚਦੇ ਹਾਂ ਕਿ ਆਪਣੇ ਆਪ ਹੋ ਜਾਏਗਾ। ਆਪਣੇ ਆਪ ਕੁਝ ਨਹੀਂ ਹੁੰਦਾ, ਸਾਨੂੰ ਕਰਨਾ ਪੈਂਦਾ ਹੈ। ਜੇਕਰ ਆਪਾਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਪਾਣਾ ਹੈ ਤੇ ਆਪਣੀ ਲਾਈਫ ਦੇ ਵਿੱਚ ਸੀਰੀਅਸ ਹੋਣਾ ਬਹੁਤ ਜ਼ਰੂਰੀ ਹੈ। ਹਰ ਟਾਈਮ ਮਜ਼ਾਕ ਵੀ ਚੰਗਾ ਨਹੀਂ ਹੁੰਦਾ। ਜੇਕਰ ਆਪਾਂ ਕਵਾਂਗੇ ਕਿ ਕੋਈ ਗੱਲ ਨਹੀਂ, ਅੱਜ ਨਹੀਂ ਕੀਤਾ ਕੱਲ ਕਰ ਲਾਂਗੇ, ਕੱਲ ਨਹੀਂ ਕੀਤਾ ਪਰਸੋਂ ਕਰ ਲਵਾਂਗੇ, ਇੱਕ ਦਾ ਇੱਕ ਦਿਨ ਤਾਂ ਕਰਨਾ ਹੀ ਹੈ। ਇਸ ਲਈ ਜੋ ਵੀ ਕੰਮ ਹੈ ਉਹਨੂੰ ਸਮੇਂ ਰਹਿੰਦੇ ਸਾਨੂੰ ਕਰਨਾ ਚਾਹੀਦਾ ਹੈ ਤਾਂ ਕਿ ਆਪਾਂ ਅੱਗੇ ਜਾ ਕੇ ਨਾ ਪਛਤਾਈਏ। ਔਰ ਨਾਲ ਹੀ ਦੋਸਤੋ, ਇੱਕ ਗੱਲ ਕਹਿਣੀ ਚਾਹਾਂਗੀ ਜੋ ਮੈਂ ਪੜ੍ਹੀ, ਮੈਨੂੰ ਬਹੁਤ ਹੀ ਵਧੀਆ ਲੱਗੀ। ਕਹਿੰਦੇ ਨੇ ਜੇਕਰ ਆਪਾਂ ਆਪਣੀ ਲਾਈਫ ਦੇ ਵਿੱਚ ਸੀਰੀਅਸ ਹੋ ਗਏ ਨਾ, ਤਾਂ ਆਪਾਂ ਆਪਣੇ ਬਹੁਤ ਸਾਰੇ ਦੋਸਤ ਨਾ ਖੋ ਦਵਾਂਗੇ। ਇਸ ਲਈ ਲੈਂਬਰਗਿਨੀ ਦੇ ਵਿੱਚ ਦੋ ਸੀਟਾਂ ਹੁੰਦੀਆਂ ਨੇ ਤੇ ਬੱਸ ਵਿੱਚ 50। ਤੇ ਉਮੀਦ ਹੈ ਤੁਹਾਨੂੰ ਇਹ ਜਿਹੜੀ ਗੱਲ ਹੈ ਡੂੰਘੀ ਹੈ, ਜਲਦੀ ਸਮਝ ਆਏਗੀ। ਜੇਕਰ ਸਾਨੂੰ ਇਹ ਗੱਲ ਸਮਝ ਆ ਗਈ ਤਾਂ ਆਪਾਂ ਆਪਣੀ ਲਾਈਫ ਦੇ ਵਿੱਚ ਬਹੁਤ ਅੱਗੇ ਜਾਵਾਂਗੇ। ਤੇ ਇਨੀ ਗੱਲਾਂ ਬਾਤਾਂ ਦੇ ਨਾਲ ਦੋਸਤੋ, ਦੱਸਿਓ ਜ਼ਰੂਰ ਅੱਜ ਦੀ Video ਤੁਹਾਨੂੰ ਕਿੱਦਾਂ ਦੀ ਲੱਗੀ। ਫਿਰ ਮਿਲਾਂਗੇ ਇੱਕ ਨਵੀਂ Video ਦੇ ਨਾਲ, ਤਾਂ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।